ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani. ਇਸ ਸਮੇਂ ਮੈਂ ਗਰਾਊਂਡ ਜ਼ੀਰੋ ਤੋਂ ਆ। ਇਹ ਬੰਗਾ ਦਾ ਉਹ ਜਗ੍ਹਾ ਆ ਜਿੱਥੇ ਕਿ ਕੱਲ ਬੰਗਾ ਵਾਲਿਆਂ ਨੇ ਉਹ ਦੇਖਿਆ ਜਿਹਦੇ ਨਾਲ ਉਹਨਾਂ ਦੀ ਰੂਹ ਤੱਕ ਕੰਬ ਗਈ। ਆਮ ਦਿਨ ਸੀਗਾ, ਆਮ ਦਿਨ ਦੇ ਵਾਂਗੂ ਇੱਥੇ ਲੋਕ ਤੁਰੇ ਜਾ ਰਹੇ ਸੀਗੇ ਔਰ ਇਹ ਭਰਿਆ ਹੋਇਆ ਬੱਸ ਸਟੈਂਡ ਜਿੱਥੇ ਕਿ ਅਚਾਨਕ ਦੋ ਢਾਈ ਦੇ ਕਰੀਬ ਅ, ਇੱਕ ਚਿੱਟੀ ਸਕਾਰਪੀਓ ਆਉਂਦੀ ਹੈ, ਅ, ਉਹਦੇ ਪਿੱਛੇ ਆਈ ਟਵੰਟੀ ਲੱਗੀ ਹੋਈ ਹੈ ਔਰ ਇੱਥੇ ਆ ਕੇ ਤਾਬੜ ਤੋੜ ਗੋਲੀਆਂ ਚੱਲਣ ਲੱਗ ਪੈਂਦੀਆਂ ਨੇ। ਚਾਲੀ ਦੇ ਕਰੀਬ ਰਾਉਂਡ ਕੱਢੇ ਜਾਂਦੇ ਆ। ਅ, ਜਿਹੜੇ ਵਾਈਟ ਸਕਾਰਪੀਓ ਵਾਲੇ ਮੁੰਡੇ ਆ ਉਹ ਜ਼ਖਮੀ ਹੁੰਦੇ ਆ, ਫਿਰ ਉਹਨਾਂ ਨੂੰ ਅ, ਜ਼ੇਰੇ ਇਲਾਜ ਇੱਥੇ ਲਾਗੇ ਹਸਪਤਾਲ ਪੈਂਦਾ ਆ ਗੁਰੂ ਨਾਨਕ ਮਿਸ਼ਨ, ਅ, ਜਿਹੜਾ ਕਿ ਅ, ਕਹਿ ਲਈਏ ਕਿ ਵੈਲਫੇਅਰ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਆ, ਔਰ ਉੱਥੋਂ ਉਹਨਾਂ ਨੂੰ ਰੈਫਰ ਕਰ ਦਿੰਦਾ ਡੀਐਮਸੀ ਲੁਧਿਆਣਾ, ਜਿੱਥੇ ਕਿ ਰੋਬਿਨ ਵੱਲ ਦੀ ਮੌਤ ਹੋ ਜਾਂਦੀ ਹੈ। ਪੁਲਿਸ ਬਿਲਕੁਲ ਲਾਗੇ ਥਾਣਾ ਆ ਔਰ ਇੱਥੇ ਤੇ ਲੋਕ ਸਹਿਮੇ ਹੋਏ ਨੇ, ਕਿਉਂਕਿ ਤੁਸੀਂ ਦੇਖੋ ਵੀ ਇਹ ਗਚਾ ਗਚ ਭਰਿਆ ਹੋਇਆ ਬਾਜ਼ਾਰ ਹੈ, ਕਿਸੇ ਦਾ ਕੋਈ ਜਵਾਕ ਜਾ ਰਿਹਾ, ਕੋਈ ਆਪ ਜਾ ਰਿਹਾ, ਖੁਦਾ ਨਾ ਖਾਸਤਾ ਇਹ ਗੋਲੀਆਂ ਜੇ ਉਹਨਾਂ ਦਾ ਸੀਨਾ ਪਾਰ ਦਿੰਦੀਆਂ ਤਾਂ ਕੀ ਹੁੰਦਾ ਔਰ ਕਿਵੇਂ ਉਹ ਜਿਹੜਾ ਆ ਆਪਣਾ ਗੁਜ਼ਰ ਬਸਰ ਕਰਦੇ। ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਲੋਕ ਇੱਥੇ ਜਿਨ੍ਹਾਂ ਦੇ ਸਿ- ਅਹ ਜਿਨ੍ਹਾਂ ਨੇ ਸਭ ਕੁਝ ਦੇਖਿਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਅ, ਜਿਹੜਾ ਵੀ ਅ, ਪੁੱਛਿਆ ਪੁੱਛ ਸਕਦੇ ਆ ਵੀ ਕੀ ਕੀ ਹੋਇਆ, ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ। ਔਰ ਸਾਡੀ ਸਾਡੀ ਕੋਸ਼ਿਸ਼ ਇਹ ਆ। ਕੱਲ ਤੁਸੀਂ ਇੱਥੇ ਸੀਗੇ ਜਦੋਂ ਅ, ਗੋਲੀਆਂ ਚੱਲੀਆਂ? ਕਿੱਥੇ ਸੀਗੇ?
ਮੈਂ ਇੱਥੇ ਨਹੀਂ ਸੀ।
ਇੱਥੇ ਨਹੀਂ ਸੀਗੇ। ਪਤਾ ਕੁਝ ਦੱਸਿਆ ਕਿੱਦਾਂ ਨੇ ਕਿਸੇ ਨੇ?
ਤਾਂ ਪਤਾ ਲੱਗਾ ਵੀ ਇੱਥੇ ਗੋਲੀਆਂ ਚੱਲੀਆਂ ਸਾਹਮਣੇ।
ਹੂੰ
ਉਹ ਦੋ ਕਾਰਾਂ ਸੀਗੀਆਂ, ਦੂ- ਦੂਸਰੀ ਸਕਾਰ ਸਕਾਰਪੀਓ ਸੀ, ਇੱਕ ਆਈ ਟਵੰਟੀ ਸੀਗੀ।
ਹੂੰ
ਤਾਂ ਉਹ ਇੱਥੋਂ ਅੰ- ਪਿੱਛੋਂ ਆਉਂਦੇ ਆ, ਗੋਲੀਆਂ ਚਲਾਉਂਦੇ ਆ।
ਇਹ ਉਹ ਉਧਰ ਵਾਲੇ ਰੋਡ ਥਾਣੀ ਆਉਂਦੇ।
ਉਹ
ਕੋਈ ਇਹ ਕਿੱਥੋਂ ਆਉਂਦਾ? ਬਾਜ਼ਾਰ ਵੱਲੋਂ ਆਉਂਦਾ ਰੋਡ?
ਉਹ ਮ, ਗ- ਮੁਕੰਦਪੁਰ ਵੱਲੋਂ ਆਉਂਦਾ ਸੀ, ਉਹ ਮੰਦਰ ਵੱਲੋਂ।
ਅੱਛਾ, ਮੁਕੰਦਪੁਰੋਂ ਆਉਂਦਾ ਰੋਡ।
ਹਾਂ, ਉਹ ਮੁਕੰਦਪੁਰ ਵੱਲੋਂ।
ਇਹ ਬੜਾ ਔਖਾ ਆ ਵੀ ਤੁਸੀਂ ਇੱਥੇ ਕੰਮ ਲਈ ਬੈਠੇ ਹੋਏ ਆ, ਕੱਲ ਨੂੰ ਉਹ ਗੋਲੀਆਂ, ਕਿਉਂਕਿ ਪੈਂਤੀ ਤੋਂ ਚਾਲੀ ਫਾਇਰ ਕੱਢੇ, ਵੀ ਕਿਸੇ ਦੇ ਵੀ ਲੱਗ ਸਕਦਾ, ਕਿਸੇ ਦੇ ਜਵਾਕ ਚੱਲੇ।
ਇਹ ਕਿਸੇ ਦਾ ਵੀ ਲੱਗ ਸਕਦੀ ਸੀ। ਇਹ ਤਾਂ ਕੁਦਰਤੀ ਬਚਾਅ ਹੋ ਗਿਆ, ਜਿੰਨਾ ਬਚਾਅ ਹੋਣਾ ਸੀ। ਨਹੀਂ ਜਿੱਦਾਂ ਸ਼ਰੇਆਮ ਗੋਲੀਆਂ ਚੱਲੀਆਂ, ਬੰਦਾ ਬਹੁਤ ਮਰਨਾ ਸੀ। ਬੰਦੇ ਬਹੁਤ।
ਬਹੁਤ ਮਿਹਰਬਾਨੀ ਜੀ। ਤੁਸੀਂ ਦੇਖੋ, ਹਾਲਾਂਕਿ ਬਹੁਤੇ ਲੋਕ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦੇ ਜਿਨ੍ਹਾਂ ਨੇ ਉਹ ਮੰਜ਼ਰ ਵੇਖਿਆ ਹੋਇਆ, ਪਰ ਕੋਸ਼ਿਸ਼ ਇੰਨੀ ਆ ਵੀ ਤੁਹਾਨੂੰ ਉਹ ਦਿਖਾ ਲਈਏ ਵੀ ਕਿੱਦਾਂ ਹੋਇਆ। ਇਹ ਵੀ ਸ਼ਾਇਦ ਇੱਥੇ ਹੋਣਗੇ, ਪਰ ਇਹਨਾਂ ਨੇ ਸ਼ਾਇਦ ਕੈਮਰੇ ਦਾ ਕਰਕੇ ਕਹਿਤਾ ਮੈਂ ਇੱਥੇ ਨਹੀਂ ਸੀਗਾ। ਅੱਛੀ, ਕਿਸੇ ਡਾਕਟਰ ਦੇ ਨਾਲ ਗੱਲ ਕਰਕੇ ਆਏ ਆ ਜਿਹੜੇ ਹਸਪਤਾਲ ਦਾਖਲ ਹੋਇਆ, ਉਹ ਡਾਕਟਰ ਨੇ ਵੀ ਡਿਨਾਈ ਕਰ ਦਿੱਤਾ ਵੀ ਅਸੀਂ ਨਹੀਂ ਬੋਲਣਾ। ਡਰ ਇੱਥੋਂ ਤੱਕ ਆ ਲੋਕਾਂ ਨੂੰ ਵੀ ਜੇ ਅਸੀਂ ਬੋਲ ਦਿੱਤਾ, ਕੱਲ ਉਹ ਮੁੰਡਾ ਜਿਹੜਾ ਆ, ਨੌਜਵਾਨ ਮੁੰਡਾ ਮਾਰ ਦਿੱਤਾ ਤੇ ਸਾਨੂੰ ਨਾ ਮਾਰ ਦਿੱਤਾ ਜਾਵੇ। ਉਧਰ ਵੀ ਦੁਕਾਨ ਹੈ, ਉਧਰ ਦੀ ਵੀ ਗੱਲ ਕਰਾਂਗੇ। ਫਿਲਹਾਲ ਅਹ, ਸ- ਦੇ ਗਏ ਔਰ ਇਹ ਤਸਵੀਰ ਅਹ, ਜਿਹੜੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਲੈ ਕੇ ਆਈਏ, ਪਰ ਫਿਲਹਾਲ ਮੈਂ ਉਸ ਜਗ੍ਹਾ ਦੇ ਉੱਤੇ ਆ ਜਿੱਥੇ ਲੋਕੀ ਜਿਹੜੇ ਨੇ ਉਹ ਇੱਥੇ ਸੀਗੇ। ਅਹ, ਗਾ- ਉਹ ਕਹਿੰਦੇ ਅਸੀਂ ਆਪਣੀਆਂ ਦੁਕਾਨਾਂ ਤੱਕ ਛੱਡ ਕੇ ਨੱਠ ਗਏ ਆ ਔਰ ਕੋਸ਼ਿਸ਼ ਇਹ ਹੈ ਕਿ ਇਹਨਾਂ ਦੇ ਨਾਲ ਗੱਲਬਾਤ ਅਸੀਂ ਕਰਕੇ ਪਤਾ ਕਰ ਸਕੀਏ ਵੀ ਕਿਉਂ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ।
ਭਾਜੀ, ਕੱਲ ਤੁਸੀਂ ਇੱਥੇ ਸੀਗੇ ਜਦੋਂ ਫਾਇਰਿੰਗ ਹੋਈ ਆ? ਕਿੱਥੇ ਕਿੱਥੇ ਸੀਗੇ ਤੁਸੀਂ?
ਘਰ ਤੋਂ।
ਘਰ ਸੀਗੇ। ਤੇ ਦੱਸਦੇ ਆ ਵੀ ਕਿੱਦਾਂ, ਕਿਵੇਂ ਕਿਵੇਂ, ਕੀ ਕੀ ਹੋਇਆ?
ਭਾਜੀ, ਹੁਣ ਹੋਇਆ ਉੱਥੇ ਗੱਡੀ ਠੋਕੀ ਆ, ਗੋਲੀਆਂ ਗੋਲੀਆਂ ਚੱਲੀਆਂ, ਪਰ ਕਿੱਦਾਂ ਹੋਈ ਆ ਇਹ ਨਹੀਂ ਪਤਾ, ਕਿੱਧਰੋਂ ਆਏ ਜਾਂ ਕਿੱਦਾਂ ਹੋਈ।
ਹੂੰ ਪਰ ਪਰ ਤੁਸੀਂ ਇੱਥੇ ਸਾਰੇ ਅੱਡੇ ਤੇ ਆਪਣੀਆਂ ਦੁਕਾਨਾਂ ਲਾਉਨੇ ਆ, ਆਪਣੀ ਰੋਜ਼ੀ ਰੋਟੀ ਲਾਉਨੇ ਹੋ। ਕੱਲ ਨੂੰ ਜੇ ਉਹ ਫਾਇਰ ਇਦਾਂ ਹੀ ਕੱਢ ਗਏ ਵੀ ਕਿਸੇ ਤੇ ਵੀ ਲੱਗ ਸਕਦਾ, ਤੁਹਾਡਾ ਨੁਕਸਾਨ ਹੋ ਸਕਦਾ।
ਬਿਲਕੁਲ ਬਿਲਕੁਲ ਹੋ ਸਕਦਾ ਆ। ਇੱਥੇ ਤਾਂ ਭਾਜੜ ਪੈ ਗਈ ਸੀ ਕਹਿੰਦੇ ਜਦੋਂ ਗੋਲੀਆਂ ਚੱਲੀਆਂ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਵੀ ਕੀ ਹੋਇਆ। ਜਦੋਂ ਦੋ ਕੁ ਗੋਲੀਆਂ ਚੱਲੀਆਂ, ਜਦ ਫਿਰ ਬਾਅਦ ਚ ਕਹਿੰਦੇ ਇਕੱਠੇ ਫਾਇਰ ਹੋਏ, ਫੇਰ ਤਾਂ ਇੱਥੇ ਭੱਜ ਦੌੜ ਮਚ ਗਈ।
ਮਤਲਬ ਕੋਈ ਕਿਸੇ ਦਾ ਜਵਾਕ ਜਾ ਕੇ ਕੋਈ ਜਾਣ ਡਿਆ ਹੁੰਦਾ ਵੀ ਨਾ- ਲਾਗੇ ਥਾਣਾ ਮਿਲਣ, ਹਲੇ ਤੱਕ ਕੋਈ ਡਿਪਲੋਇਮੈਂਟ ਨਹੀਂ ਇੱਥੇ ਆ।
ਕੁਛ ਵੀ ਹੋ ਸਕਦਾ ਸੀਗਾ। ਬਿਲਕੁਲ ਜੀ ਬਿਲਕੁਲ।
ਇੱਥੇ ਕੋਈ ਅ, ਟੁਕੜੀ ਵੀ ਨਹੀਂ ਖਿਲਾਰੀ ਉਹਨਾਂ ਨੇ।
ਬਸ ਉਹ ਵੀ ਥੋੜਾ ਚਿਰ ਆਏ ਸੀਗੇ, ਬਾਅਦ ਚ ਆ ਰੱਸਾ ਰੁੱਸਾ ਜਿਹਾ ਬੰਨ ਕੇ ਫੇਰ ਚਲੇ ਗਏ ਆ, ਮੁੜ ਕੇ ਫੇਰ ਨਹੀਂ ਕੋਈ ਦੇਖਿਆ ਹੈਗਾ। ਅੱਜ ਤਾਂ ਕੋਈ ਦੇਖਿਆ ਹੀ ਨਹੀਂ ਹੈਗਾ ਵੀ ਕੋਈ ਆਇਆ ਜਾਂ ਨਹੀਂ ਆਇਆ।
ਸਹੀ ਹੈ, ਬਹੁਤ ਮਿਹਰਬਾਨੀ।
ਸਵੇਰ ਦਾ ਮੈਂ ਇੱਥੇ ਹੀ ਆ, ਪਰ ਮੈਂ ਨਹੀਂ ਕੋਈ ਦੇਖਿਆ ਹੈਗਾ।
ਗੱਡੀ ਤਰਾਸਦੀ ਆ ਵੈਸੇ। ਜਿਹੜੀ ਸਰਕਾਰ ਅਸੀਂ ਚੁਣਦੇ ਆ, ਵੋਟਾਂ ਪਾਉਂਦੇ ਆ, ਸਭ ਕੁਝ ਕਰਦੇ ਆ ਜਾਂ ਐਡਮਿਨਿਸਟ੍ਰੇਟਿਵ ਚੁਣਦੇ ਆ, ਅ, ਪੁਲਿਸ ਵਾਲੇ ਜਿਹੜੇ ਨੇ, ਮੈਂ ਇੱਥੇ ਦੇਖਿਆ ਵੀ ਉਹਨਾਂ ਨੇ ਕ੍ਰਾਈਮ ਸੀਨ ਨੂੰ ਉਹ ਕੀਤਾ ਤਾਂ ਹੋਇਆ ਰਾਉਂਡ ਅਪ, ਪਰ ਉਹ ਨਾਂ ਦਾ ਰਾਉਂਡ ਅਪ ਪਰ ਸੱਸਾ ਕੀਤੇ ਆ, ਲੋਕ ਲੰਘਣ ਡੇ ਆ। ਕੱਲ ਨੂੰ ਉੱਥੋਂ ਕੀ ਲੈ ਲੈਣਗੇ? ਫੋਰੈਂਸਿਕ ਪਤਾ ਨਹੀਂ ਇਕੱਠਾ ਕਿੱਦਾਂ ਇਕੱਠਾ ਹੋਊਗਾ, ਕਿਸ ਤਰੀਕੇ ਨਾਲ ਹੋਊਗਾ। ਕੋਸ਼ਿਸ਼ ਇਹ ਆ ਵੀ ਕਿਸੇ ਦਾ ਵੀ ਕੋਈ, ਜਿਵੇਂ ਹੁਣ ਆ ਪਿੱਛੇ ਦੇਖੋ, ਜਵਾਕ ਆਪਣੀ ਮਾਂ ਦੇ ਨਾਲ ਆ ਔਰ ਉਹ ਬੱਸ ਸਟੈਂਡ ਚੜਨ ਲਈ ਕਿਤੇ ਆਏ ਆ। ਪੈਂਤੀ ਤੋਂ ਚਾਲੀ ਰਾਉਂਡ ਉਹਨਾਂ ਦੇ ਸਾਹਮਣੇ ਕੱਢੇ। ਪਹਿਲਾਂ ਤਾਂ ਜਵਾਕ ਟਰੋਮਾ ਚੋਂ ਨਹੀਂ ਨਿਕਲਦਾ, ਤੇ ਖੁਦਾ ਨਾ ਖਾਸਤਾ ਕਿਸੇ ਦੇ ਨਾਲ ਗੋਲੀ ਖਹਿ ਜਵੇ, ਕੀ ਹੋਊਗਾ, ਕਿਸ ਤਰੀਕੇ ਦੇ ਨਾਲ ਹੋਊਗਾ? ਤੇ ਬੜੀ ਬੜੀ ਉਹ ਚੀਜ਼ ਜਿਹੜੀ ਆ ਕਸ਼ਮਕਸ਼ ਵਾਲੀ ਲੱਗਦੀ ਆ। ਔਰ ਇਹ ਸਾਰੀਆਂ ਅਸੀਂ ਗੱਲਾਂ ਕਰਦੇ ਆ। ਸਹੀ ਹੈ। ਤੁ- ਤੁਸੀਂ ਅੱਡੇ ਤੁਸੀਂ ਅੱਡੇ ਤੇ ਹੁੰਨੇ ਆ ਇੱਥੇ?
ਹਾਂਜੀ ਹਾਂਜੀ।
ਕੱਲ ਪਤਾ ਕੀ ਜਦੋਂ ਹੋਈ ਫਾਇਰਿੰਗ, ਇੱਥੇ ਸੀਗੇ ਜਾਂ ਕਿਤੇ ਦੂਰ ਸੀ?
ਹਾਂ, ਨਹੀਂ, ਇੱਥੇ ਹੀ ਸੀ। ਵੈਸੇ ਤਾਂ ਅਸੀਂ ਸੋਚਿਆ ਪਟਾਕੇ ਚੱਲ ਰਹੇ ਕਿਤੇ।
ਹਾਂ।
ਉਹ ਸਾਲੇ ਦੇਖਿਆ ਤਾਂ ਗੱਡੀ ਵਾਪਸ ਬੈਕ ਮੁੜੀ ਆ ਤਾਂ ਗੋਲੀਆਂ ਚੱਲ ਰਹੀਆਂ ਸੀ।
ਪਰ ਬੜਾ ਨੁਕਸਾਨ ਆ ਵੀ ਭਰੇ ਬਾਜ਼ਾਰ ਦੇ ਵਿੱਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਬਾਜ਼ਾਰ ਵਿੱਚ ਨੁਕਸਾਨ ਹੋ ਸਕਦਾ, ਪਬਲਿਕ ਦੇ ਹੋ ਵੀ ਸਕਦਾ ਸੀ।
ਕਿ- ਕਿ- ਕਿਹੜੀ ਕਿਹੜੀ ਗੱਡੀ ਸੀ?
ਗੱਡੀ ਇੱਕ ਬਲੈਰੋ ਕਰੇ, ਇੱਕ ਆਈ ਟਵੰਟੀ ਕਰੇ।
ਅੱਛਾ।
ਬਲੈਰੋ ਤਾਂ ਇੱਥੇ ਹੀ ਸੀ ਨਾ ਜਿਹਦੇ ਵਿੱਚ ਗੋਲੀਆਂ ਲੱਗੀਆਂ।
ਪਰ ਪੈਂਤੀ ਤੋਂ ਚਾਲੀ ਰਾਉਂਡ ਪੁਲਿਸ ਆਪ ਹੀ ਕਹੀ ਜਾਂਦੀ ਆ, ਤੇ ਜੇ ਕਿਸੇ ਆਮ ਬੰਦੇ ਦੇ ਨਾਲ
ਲੱਗ ਜਾਂਦੀ, ਬਹੁਤ ਨੁਕਸਾਨ ਸੀ ਪਬਲਿਕ ਦਾ। ਨਜਾਇਜ਼ ਹੀ ਨਜਾਇਜ਼ ਹੀ ਹੋਣਾ ਸੀ।
ਨਜਾਇਜ਼ ਹੀ ਹੋਣਾ।
ਹਮ।
ਔਰ ਇਹ ਗੱਡੀ ਗੁੱਡੀ ਲੱਗ ਜਾਊ ਜਿਸ ਹਿਸਾਬ ਦੇ ਨਾਲ ਉਹ ਮੁਕੰਦਪੁਰ ਵਾਲੀ ਸਾਈਡ ਤੋਂ ਆਏ ਆ।
ਹਾਂਜੀ ਹਾਂਜੀ ਜੀ, ਅੱਡੇ ਵਿੱਚੋਂ ਕਹਿੰਦੇ ਨਿਕਲੇ ਜੀ।
ਫਿਲਹਾਲ ਇਹ ਇਹ ਤਸਵੀਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਗੱਲਬਾਤ ਕਰ ਲਈਏ ਲੋਕਾਂ ਦੇ ਨਾਲ, ਕਿਉਂਕਿ ਬਾਜ਼ਾਰ ਦੇ ਵਿੱਚ ਲੋਕੀ, ਮੈਂ ਤੁਹਾਨੂੰ ਦੱਸਦਾ ਸਹੀ ਸੀ, ਨਹੀਂ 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 ਬੋਲ ਰਹੇ। ਲੋਕਾਂ ਨੂੰ ਡਰ ਹੈ ਕਿਤੇ ਅੱਜ ਬੋਲਾਂਗੇ, ਕੱਲ ਨੂੰ ਸਾਡੇ ਵਾਲੇ ਨਾਲ ਕੁਝ ਹੋ ਗਿਆ ਤਾਂ ਫਿਰ ਕੀ ਕਰਾਂਗੇ। ਪਰ ਜ਼ਰੂਰੀ ਆ ਕਿ ਗੱਲ ਨੂੰ ਰਿਪੋਰਟ ਕਰਨਾ, ਇਸੇ ਕਰਕੇ Jagbani ਵਾਲੇ ਇੱਥੇ ਖੜੇ ਆ। ਆ, ਤੁਸੀਂ ਇੱਥੇ ਸੀਗੇ ਜਦੋਂ ਗੱਲ ਹੋਇਆ?
ਭਾਜੀ, ਹੈਗੇ ਤਾਂ ਇੱਥੇ ਹੀ, ਜਾਂ ਗੋਲੀਆਂ ਚੱਲੀਆਂ ਭੱਜਣੇ ਰਹੇ ਜੀ।
ਸਾਰਾ ਕੁਝ ਛੱਡ ਕੇ?
ਹਾਂਜੀ ਹਾਂਜੀ।
ਤੇ ਡਰ ਲੱਗਦਾ ਹੈ?
ਡਰ ਤਾਂ ਲੱਗਦਾ ਭਾਜੀ, ਜਦੋਂ ਗੋਲੀ ਚੱਲਦੀ ਉਹ ਤੇ ਡਰ ਤਾਂ ਲੱਗਣਾ ਹੀ ਆ।
ਪਹਿਲੀ ਵਾਰੀ ਹੋਇਆ ਬੰਗੇ ਚ ਆਹੀ?
ਪਹਿਲੀ ਵਾਰੀ ਹੋਇਆ ਕਿ ਇੰਨੀਆਂ ਗੋਲੀਆਂ ਲਗਾਤਾਰ ਤਾਂ ਨਹੀਂ।
ਉਹ ਗੱਡੀ ਚੋਂ ਬਾਹਰ ਨਿਕਲ ਆਏ, ਸੀਸੀਟੀਵੀ ਤੇ ਲੱਗਦਾ ਵੀ ਬਾਹਰ
ਹਾਂਜੀ, ਗੱਡੀ ਚੋਂ ਬਾਹਰ ਨਿਕਲੇ ਸੀ।
ਆਈ ਟਵੰਟੀ।
ਹਾਂਜੀ।
ਕਿ ਇੱਥੇ ਇੱਥੇ ਸਾਹਮਣੇ ਹੀ ਚਲਾਉਂਦੇ ਰਹੇ?
ਹਾਂਜੀ, ਸਾਹਮਣੇ ਹੀ।
ਤੇ ਗੱਡੀ ਚੋਂ ਬਾਹਰ ਨਿਕਲ ਕੇ ਉਹ
ਫਿਰ ਉਹ ਸਾਨੂੰ ਤਾਂ ਭੱਜਣੇ ਪਿਆ, ਅਸੀਂ ਤਾਂ ਆਪਣੀ ਜਾਨ ਜਾਣੀ ਜੀ।
ਆਇਆ, ਤੁਸੀਂ ਭੱਜ ਗਏ?
ਹਾਂਜੀ ਹਾਂਜੀ।
ਪੂਰਾ ਕਹਿੰਦੇ ਪੂਰਾ ਅੱਡਾ ਹੀ ਖਾਲੀ ਹੋ ਗਿਆ ਪੂਰਾ।
ਪੂਰਾ ਅੱਡਾ ਹੀ ਖਾਲੀ ਹੋ ਗਿਆ। ਜਿੱਥੇ ਭਾਈ ਗੋਲੀਆਂ ਚੱਲਦੀਆਂ ਹੋਵੇ, ਉੱਥੇ ਕੋਈ ਖੜਦਾ ਜੀ?
ਨਹੀਂ ਆਹੋ, ਇਹ ਤੇ ਹੈ ਵੀ ਸਾਰੇ ਘਰੋਂ ਰੋਜ਼ੀ ਰੋਟੀ ਬਣ ਕਮਾਉਣ ਲਈ ਨਿਕਲੇ ਆ, ਜਾਨ ਥੋੜੀ ਦੇਣ ਲਈ।
ਕੋਈ ਇੱਧਰ ਉੱਧਰ ਗੋਲੀਆਂ ਉਹ ਦੇਖ ਕੇ ਥੋੜੋ ਚਲਾ ਰਹੇ ਸੀ, ਦੇਖ ਕੇ ਥੋੜੋ ਚਲਾ ਰਹੇ ਸੀ।
ਬਹੁਤ ਸ਼ੁਕਰੀਆ। ਹਾਂ, ਤੁਸੀਂ ਦੇਖੋ ਵੀ ਗੋਲੀਆਂ ਜਿਹੜੀਆਂ ਚੱਲੀਆਂ, ਹਰ ਕੋਈ ਕਹਿਣ ਡਿਆ ਵੀ ਕੋਈ ਦੇਖ ਕੇ ਥੋੜੀ ਚਲਾ ਰਿਹਾ ਸੀਗਾ। ਕੋਸ਼ਿਸ਼ ਇਹ ਆ ਵੀ ਇਹਨਾਂ ਲੋਕਾਂ ਤੱਕ ਜਾਂ ਜਿਹੜੇ ਲੋਕ ਇੱਥੇ ਖੜੇ ਆ, ਹਲੇ ਵੀ ਬੱਸ ਸਟੈਂਡ ਵਾਲੇ ਲੋਕ ਖੜੇ ਆ, ਇਹ- ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਆ, ਜਿਹੜੇ ਸਬਜ਼ੀ ਵੇਚਦੇ ਆ ਜਾਂ ਫਿਰ ਆਪ ਆਏ ਆ, ਵੀ ਕੱਲ ਕਿਵੇਂ ਦਾ, ਕਿਸ ਤਰੀਕੇ ਦੇ ਨਾਲ ਸਭ ਕੁਝ ਹੋਇਆ। ਔਰ ਕਿਉਂਕਿ ਲੋਕ ਇੱਥੇ ਦੁਕਾਨ ਲਾਉਂਦੇ ਆ ਨਾ, ਸ਼ਾਇਦ ਮੈਂ ਉਹੀ ਕਹਿ ਰਿਹਾ ਵੀ ਕੋਈ ਬੋਲਣਾ ਨਹੀਂ ਚਾਹੁੰਦਾ, ਕੋਈ ਜਾਂਦਾ ਆ, ਕੋਈ ਕਿਤੇ ਜਾਂਦਾ ਆ, ਪਰ ਜ਼ਰੂਰੀ ਹੈ ਲੋਕਾਂ ਦੀ। ਅਹ, ਬਈ ਕੱਲ ਤੁਸੀਂ ਇੱਥੇ ਸੀਗੇ ਜਦੋਂ ਅਹ, ਗੋਲੀਆਂ ਚੱਲੀਆਂ?
नहीं, मेरे ਭਰਾ ਸੀ भाई।
ਭਰਾ ਸੀਗਾ। ਤੇ ਮਤਲਬ ਦੱਸਦਾ ਵੀ ਕੀ ਹੋਇਆ, ਕਿੱਦਾਂ ਹੋਇਆ?
भाई, कुछ हमें वैसे कुछ पता नहीं है।
ਕੁਝ ਪਤਾ ਨਹੀਂ, ਸਹੀ ਹੈ। ਨਹੀਂ, ਅਸੀਂ ਰਿਸਪੈਕਟ ਕਰਦੇ, ਸਾਨੂੰ ਕੋਈ ਨਹੀਂ ਵੀ ਜੇ ਤੁਸੀਂ ਨਹੀਂ ਬੋਲਣਾ ਤਾਂ ਵੀ ਠੀਕ ਆ, ਪਰ
ऐसा कुछ नहीं भाजी, जब मैं था ही नहीं तो मैं बताऊँ क्या?
ਠੀਕ ਹੈ। ਭਾਜੀ, ਤੁਸੀਂ ਸੀਗੇ?
ਭਾਜੀ, ਮੈਂ ਬੈਂਕ 'ਚ ਗਿਆ ਤਾਂ।
ਤੁਸੀਂ ਤੁਸੀਂ ਇੱਥੇ ਸੀਗੇ ਜਦੋਂ ਗੋਲੀਆਂ ਚੱਲੀ?
ਮੈਂ ਤਾਂ ਉੱਥੇ ਮੈਡਮ ਕੋ ਗਈ ਸੀਗੀ ਥਾਣੇ, ਪੀਸੀਸੀ ਦਾ ਸੀਗਾ ਮੇਰਾ ਕੰਮ ਕੋਈ, ਤੇ ਮੈਂ ਉੱਥੇ ਗਈ ਹੋ ਸੀਗੀ ਮੈਡਮ ਦੇ ਕੋਲ, ਤੇ ਬਾਅਦ ਵਿੱਚ ਆਇਆਂ ਨੂੰ ਪਤਾ ਲੱਗਿਆ ਸਾਨੂੰ ਵਿਆਹ ਕੁਛ
ਪਰ ਕਿੰਨਾ ਕਿੰਨਾ ਔਖਾ ਆ ਕੋਈ ਇੱਥੇ ਮੈਂ ਦੇਖਿਆ ਛੋਟੇ ਛੋਟੇ ਜਵਾਕਾਂ ਦੇ ਨਾਲ ਮਾਵਾਂ ਖੜੀਆਂ ਬੱਸ ਚੜਨ ਨੂੰ।
ਸਾਰੇ ਖੜੇ ਸੀਗੇ ਸਾਰੇ, ਬਹੁਤ ਰਸ਼ ਸੀਗਾ ਇੱਥੇ, ਬਹੁਤ ਜ਼ਿਆਦਾ ਰਸ਼ ਸੀਗਾ।
ਪਰ ਜੇ ਕਿਸੇ ਜੋਕ ਛੋਟੇ ਜਵਾਕ ਦੇ ਲੱਗ ਤੋਂ ਬਜ਼ੁਰਗ ਦੇ ਲੱਗ ਜੇ।
ਉਹੀ ਤਾਂ ਗੱਲ, ਉਹੀ ਤਾਂ ਦਹਿਸ਼ਤ ਬਹੁਤ ਫੈਲੀ ਹੋਈ ਸੀਗੀ ਭਾਜੀ।
ਕੱਲ ਸਾਰੇ ਕਹਿੰਦੇ ਨੱਠ ਗਏ ਇੱਥੋਂ ਬਾਅਦ ਵਿੱਚ।
ਨੱਠ ਗਏ ਸਾਰੇ, ਉਹੀ ਤਾਂ ਸਭ ਕੁਝ ਹੋ ਚੁੱਕਾ ਸੀ ਜਦ ਮੈਂ ਆਈ ਤਾਂ ਮੈਂ ਬਸ ਮਨ ਤਾਂ ਬਹੁਤ ਡਰਿਆ। ਕੱਲ ਦੇ ਮਨ ਅਸੀਂ ਇੱਥੇ ਦੇ ਹੀ ਆ, ਨਾਲੇ ਪਿੰਡ ਵਾ ਸਾਡਾ।
ਤੁਸੀਂ ਤੁਸੀਂ ਬੰਗ- ਬੰਗਾ ਸ਼ਹਿਰ ਦੇ ਹੀ ਹੋ?
ਹਾਂ, ਆਏ ਤੇ ਜਦ ਮੈਂ ਆਈ ਆ ਜਦ ਤੇ ਸਾਰਾ ਕੁਝ ਹੋ ਚੁੱਕਾ ਸੀਗਾ। ਉਹੀ ਜਦ ਦੇਖਿਆ ਤੇ ਐਂਬੂਲੈਂਸ ਵਿੱਚ ਉਹਨਾਂ ਨੂੰ ਪਾਉਂਦੇ ਪਏ ਸੀਗੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ।
ਹੂੰ ਸਹੀ।
ਹਾਂਜੀ।
ਮਾਵਾਂ ਦੇ ਨਾਲ ਛੋਟੇ ਛੋਟੇ ਜਵਾਕ ਆ, ਕ-
ਜਵਾਕ ਵਾ ਸਾਰੇ ਆ ਭਾਜੀ, ਸਾਰੇ ਹੀ ਆ, ਜੇ ਕਿਸੇ ਹੋਰ ਦੇ ਲੱਗ ਜਾਂਦੀ।
ਪੈਂਤੀ ਤੋਂ ਚਾਲੀ ਕਹਿੰਦੇ ਗੋਲੀਆਂ ਚੱਲ।
ਬਹੁਤ ਜ਼ਿਆਦਾ ਕਹਿੰਦੇ ਹੋਏ ਆ, ਪਰ ਅਸੀਂ ਤਾਂ ਅਸੀਂ ਤਾਂ ਉਹ ਮੈਂ ਉੱਥੇ ਗਈ ਸੀ ਥਾਣੇ, ਮੈਡਮ ਨੂੰ ਬੇਸ਼ੱਕ ਪੁੱਛ ਲਓ ਜਾ ਕੇ, ਪੀਸੀ ਦਾ ਮੇਰਾ ਸੀਗਾ ਕੋਈ ਅਹ ਉਹ ਮੈਡਮ ਉਹਨੇ ਉਹਨਾਂ ਨੇ ਗਾਈ ਦਾ ਦੁੱਧ, ਉਹਨੇ ਮੈਨੂੰ, ਮੇਰੀ ਫਰੈਂਡ ਆ, ਗਾਈ ਦਾ ਦੁੱਧ ਲੈਣਾ ਸੀਗਾ ਉਹਨਾਂ ਨੇ।
ਹਾਂ,
ਉਹ ਕਹਿੰਦੀ ਜੇ ਕਿਸੇ ਦੇ ਕੋਲ ਤੁਹਾਡੇ ਪਿੰਡ ਹੈਗਾ ਤੇ ਮਤਲਬ ਸਾਨੂੰ ਦਵਾ ਦਿਓ ਹਨਾ, ਤੇ ਤਾਂ ਮੈਂ ਗਈ ਸੀਗੀ। ਜਦੋਂ ਆਏ ਤਾਂ ਆਹੀ ਕੁਛ ਦੇਖਣ ਨੂੰ ਸਾਨੂੰ ਮਿਲਿਆ ਜ਼ਿਆਦਾ।
ਸਹੀ, ਠੀਕ, ਬਹੁਤ ਸ਼ੁਕਰੀਆ।
ਭਾਜੀ ਵੀਡੀਓ ਨਾ ਇੰਨੀ ਬਣਾਓ ਸਾਨੂੰ।
ਫਿਲਹਾਲ ਇਹ
ਗਲਤ ਹੋਇਆ, ਜੋ ਵੀ ਕੁਛ ਹੋਇਆ ਗਲਤ ਬਹੁਤ ਹੋਇਆ ਹਨਾ, ਹੋਣਾ ਨਹੀਂ ਚਾਹੀਦਾ।
ਗਲਤ ਹੋਇਆ।
ਦੇਖੋ, ਬਹੁਤੇ ਲੋਕ ਜਿਹੜੇ ਇਸ ਅੱਡੇ ਤੇ ਖੜੇ ਆ, ਉਹ ਨਹੀਂ ਬੋਲਣਾ ਚਾਹੁੰਦੇ। ਉਹਨਾਂ ਨੂੰ ਪਤਾ ਜੇ ਕੱਲ ਇੱਥੇ ਚੱਲ ਸਕਦਾ ਤੇ ਕੱਲ ਕੋਈ ਵੀਡੀਓ ਦੇਖ ਕੇ ਸਾਡੇ ਪਿੱਛੇ ਨਾ ਆ ਜਾਵੇ ਜਾਂ ਆ ਨਾ ਆ ਜਾਵੇ। ਪਰ ਸਵਾਲ ਇਹ ਆ ਵੀ ਕਿੱਦਾਂ ਤੇ ਕਿਸ ਤਰੀਕੇ ਦੇ ਨਾਲ ਹੋਇਆ, ਭਰੇ ਅੱਡੇ ਦੇ ਵਿੱਚ ਇਹ ਸਭ ਕੁਝ ਕਿੱਦਾਂ ਹੋ ਗਿਆ? ਅੱਛਾ ਅ, ਭਾਜੀ, ਤੁਸੀਂ ਕੱਲ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ ਸਾਹਮਣੇ ਹੋ?
इधर ही था भाई।
ਫਿਰ ਅ, ਕੀ ਕੀ ਸੀਗਾ, ਮਾੜਾ ਦੱਸੋਗੇ?
अरे गोली चलता था तो लगता है कि पटाखा उटाखा बजता है, बाद में उधर से पब्लिक भागने लगा तो मैं भी उधर भाग के गया भाई।
ਕਹਿੰਦੇ ਪੂਰਾ ਅੱਡਾ ਖਾਲੀ ਹੋ ਗਿਆ, ਇਦਾਂ ਲੋਕੀ ਨੱਠ ਗਏ।
और इधर से तो नट के इधर उधर सारे भागता था।
ਹੂੰ ਸਹੀ ਹੈ, ਪਰ ਕਿੰਨਾ ਗਲਤ ਆ ਵੀ ਇਹ ਇਹ ਅੱਡਾ ਇੰਨਾ ਭਰਿਆ ਹੋਇਆ, ਉਹ ਮੁਕੰਦਪੁਰੋਂ ਆਉਣ ਡੇ ਆ ਰੋਡ ਤੇ ਕਿਸੇ ਦੇ ਤੁਹਾਡੇ ਲੱਗ ਜਾਵੇ ਜਾਂ ਕਿਸੇ ਹੋਰ ਦੇ ਦਾ ਆਸੇ-ਪਾਸੇ ਲੱਗ ਜਾਵੇ।
हाँ जी। ये तो ये तो गल हैगा भाजी, किसी को लग जाऊंगा।
ਕਿੰਨਾ ਔਖਾ ਆ।
औखा तो हैगा भाजी, बहुत औखा है यार।
ਉਸ ਤੋਂ ਬਾਅਦ ਪੁਲਿਸ ਪਾਰਟੀ ਕਿੰਨੇ ਦੇਰ ਰਹੀ ਇੱਥੇ?
पुलिस आया दस पंद्रह मिनट के बाद इधर से।
ਦਸ ਪੰਦਰਾਂ ਮਿੰਟ ਬਾਅਦ ਆਇਆ।
दस मिनट पाँच मिनट इधर ही आया।
ਅੱਛਾ, ਸਹੀ ਹੈ।
हाँ जी।
ਇਹ ਕੋਸ਼ਿਸ਼ ਹੈ ਵੀ ਤੁਹਾਨੂੰ ਰਿਪੋਰਟ ਗਰਾਊਂਡ ਦਿਖਾਈ ਜਾਵੇ ਵੀ ਕਿੱਦਾਂ ਤੇ ਕੀ ਹੋਇਆ ਤੇ ਕਿਸ ਤਰੀਕੇ ਨਾਲ ਹੋਇਆ। ਹਾਲਾਂਕਿ ਉਹ ਤੁਸੀਂ ਦੇਖੋ ਵੀ ਸਾਹਮਣਾ ਜਿਹੜਾ ਮੁਕੰਦਪੁਰ ਵਾਲਾ ਰੋਡ ਹੈ, ਉਹ ਕਿੰਨਾ ਪੈਕ ਜਾਮ ਆ, ਔਰ ਜਦੋਂ ਲੋਕੀ ਉੱਥੋਂ ਨਿਕਲਦੇ ਆ ਤੇ ਕਿੰਨਾ ਰਸ਼ ਹੋ ਜਾਂਦਾ ਤੇ ਕਿੱਦਾਂ ਲੋਕਾਂ ਦੀ ਜਾਨ ਤੇ ਬਣੀ ਹੋਊਗੀ ਵੀ ਵੀ ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਨੱਠੇ ਹੋਣਗੇ, ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਆਏ ਹੋਣਗੇ। ਮਤਲਬ ਇਹ ਸਾਰਾ ਕੁਝ ਜਿਹੜਾ ਆ ਕਿੱਡਾ ਨੁਕਸਾਨ ਕਰ ਸਕਦਾ ਆ ਆਮ ਲੋਕਾਂ ਦਾ। ਇਹ ਕਹਿਣਾ ਸੌਖਾ ਵੀ ਹੁਣ ਇੱਥੇ ਜੋ ਹੋਇਆ ਜਾਂ ਕਿੱਦਾਂ ਹੋਇਆ, ਕਿਵੇਂ ਹੋਇਆ। ਅਹ ਕੋਸ਼ਿਸ਼ ਹੈ ਵੀ ਜਿੰਨੇ ਵੀ ਚਸ਼ਮਦੀਦ ਅਸੀਂ ਜਿਨ੍ਹਾਂ ਨਾਲ ਗੱਲ ਕਰ ਸਕੀਏ, ਉਹ ਗੱਲ ਕਰਦੇ ਰਹੀਏ। ਪਰ ਅੱਗੇ ਇੱਧਰ ਵੀ ਜਾਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਪਰਲੀ ਸਾਈਡ ਤੇ ਵੀ ਅਸੀਂ ਲੈ ਕੇ ਜਾਵਾਂਗੇ। ਆਪ ਯਹਾਂ ਪੇ ਥੇ ਕੱਲ ਜਬ ਫਾਇਰ ਹੋਇਆ?
जिस टाइम तो हुआ था उस टाइम नहीं थे हम लोग।
ਪਤਾ ਲੱਗਾ क्या हुआ?
पता तो लगा कि इधर मतलब गोली चली है इधर।
ਸਿੰਘ ਸਾਹਿਬ, ਤੁਸੀਂ ਇੱਥੇ ਸੀਗੇ?
ਨਹੀਂ, ਮੈਂ ਘਰੇ ਗਿਆ ਸੀ ਉਦੋਂ।
ਘਰੇ ਗਿਆ।
ਹਾਂਜੀ।
ਪਰ ਕਿੰਨਾ ਮਾੜਾ ਵੀ ਤੁਸੀਂ ਇੱਥੇ ਅੱਡਿਆਂ ਤੇ ਦੁਕਾਨਾਂ ਲਾਉਂਦੇ ਆ ਤੇ ਕੋਈ ਮਤਲਬ ਸ਼ਰੇਆਮ ਹੀ ਗੋਲੀਆਂ ਚਲਾਈ ਜਾਂਦਾ।
ਹਾਂ, ਮਿਸਿਸ ਜੀ ਮੇਰੀ ਦੱਸਦੀ ਸੀ ਕਿ ਵੀ ਇੱਥੇ ਮਤਲਬ ਯਕਦਮ ਉਧਰੋਂ ਗੱਡੀ ਆਈ, ਫਾਇਰਿੰਗ ਆ ਤੇ ਉੱਥੇ ਲੱਗੀ ਡਿਵਾਈਡਡ ਉੱਤੇ ਚੜ ਗਈ ਤੇ ਉਹਨੀ ਪਿੱਛੇ ਆ ਕੇ ਗੱਡੀਆਂ ਮੈਂ ਗੋਲੀ ਗੋਲੀਆਂ ਵੱਜਦੀਆਂ ਨਜ਼ਰ ਆਈਆਂ।
ਹਾਂ,
ਬੰਦੇ ਦਾ ਨਹੀਂ ਪਤਾ ਲੱਗਾ ਮਤਲਬ ਕੌਣ ਸੀ ਕੌਣ ਨਹੀਂ ਸੀਗੇ।
ਤੇ ਬੰਦੇ ਦਾ ਨਹੀਂ ਪਤਾ ਲੱਗਾ।
ਗੋਲੀਆਂ ਤਾਂ ਇੱਦਾਂ ਚੱਲੀਆਂ, ਦੜ ਦੜ ਕਹਿੰਦੇ ਚੱਲੀਆਂ। ਮਿਸਿਸ ਜੀ ਮੇਰੀ ਦੱਸਦੀ, ਮੈਨੂੰ ਫੋਨ ਕੀਤਾ ਜੀ ਵੀ ਆ ਜਾਓ ਛੇਤੀ ਵੀ ਇੱਥੇ ਗੋਲੀਆਂ ਚੱਲਦੀਆਂ।
ਡਰ ਤੇ ਲੱਗਦਾ ਨਾ ਕਿ ਤੁਸੀਂ ਅਹ,
ਹਾਂਜੀ ਜੀ, ਮੈਂ ਘਰੇ ਸੀਗਾ ਨਾ ਗਿਆ, ਮੈਂ ਗਿਆ ਹੀ ਸੀਗਾ ਜੇ ਦਸ ਕੁ ਮਿੰਟ ਹੋਏ ਸੀਗਾ ਇਹਨੂੰ ਮੈਨੂੰ।
ਡਰਨ ਤਾਂ ਗੱਲ ਹੀ ਹੈਗਾ ਉਹਦਾ।
ਹਾਂਜੀ ਹਾਂ, ਕਹਿੰਦੇ ਬ- ਸਾ- ਸਾ- ਸਾਰਾ ਅੱਡਾ ਖਾਲੀ ਹੋ ਗਿਆ ਸੀਗਾ, ਨੱਠ ਗਏ ਲੋਕੀ।
ਆਹੋ ਆਹੋ, ਸਾਰੇ ਭੱਜਣ ਲੱਗੇ ਸੀ, ਮਤਲਬ ਗੋਲੀਆਂ ਜਦੋਂ ਚੱਲੇ ਭੱਜਣ ਲੱਗਾ ਸਾਰੇ।
ਹਾਂਜੀ ਜੀ, ਇੱਥੇ ਬਹੁਤ ਬਹੁਤ ਦੂਜਾ ਹੋਇਆ ਸੀ, ਰੱਛ ਬਹੁਤ ਸੀ ਤੇ ਬੰਨੀ ਭੀੜ ਹੋਈ ਸੀ ਨਾ, ਗੱਲ ਛੱਡ ਦੇ। ਹਾਂਜੀ, ਵੀ ਚੱਕ ਕੇ ਐਂਬੂਲੈਂਸ ਵਿੱਚ ਉਹਨਾਂ ਵਿਚਾਰਿਆਂ ਨੂੰ ਲੈ ਕੇ ਆਏ ਤੇ ਪਬਲਿਕ ਨੇ ਵਧੀਆ ਮਦਦ ਕੀਤੀ ਉਹਨਾਂ ਦੀ।
ਡਰ ਨਹੀਂ ਲੱਗਦਾ ਵੀ ਤੁਸੀਂ ਅੱਡੇ ਤੇ ਖੜੇ ਆ ਮੈਂ ਕੱਲ ਨੂੰ?
ਹੁਣ ਲੱਗਦਾ ਸਰ ਜੀ, ਹੁਣ ਕੀ ਕਰਨਾ, ਬਿਜ਼ਨਸ ਤਾਂ ਕਰਨਾ ਹੀ ਪੈਣਾ ਮਾੜਾ ਮਾੜਾ ਕੋਈ ਖਾਣ ਲਈ ਤਾਂ ਕੰਮ।
ਨਹੀਂ ਆਹ ਤਾਂ ਰੋਟੀ।
ਹਾਂ, ਕਿਸੇ ਨੂੰ ਕਿ ਅੱਜ ਦਾ ਪਤਾ ਭਰੋਸਾ ਥੋੜਾ, ਕੱਲ੍ਹ ਕੀ ਹੋ ਜਾਣਾ, ਕੱਲ੍ਹ ਨੂੰ ਕੀ ਨਹੀਂ ਹੋਣਾ, ਕਿਸੇ ਨੂੰ ਕੀ ਪਤਾ ਦਾ ਜੀ। ਹਾਂਜੀ ਹਾਂਜੀ।
ਜਦੋਂ ਤੁਹਾਨੂੰ ਇੰ- ਇੰਨਾ ਇੰਨਾ ਯਕੀਨ ਹੋ ਜਾਵੇ ਵੀ ਕੱਲ ਦਾ ਭਰੋਸਾ ਨਹੀਂ, ਵੀ ਹੁਣ ਡਰ ਕੇ ਕੀ ਬਣੂਗਾ, ਤਾਂ ਤੁਸੀਂ ਅੰਦਾਜ਼ਾ ਲਾਓ ਫਿਰ ਸਰਕਾਰ ਦੇ ਕੋਲੋਂ ਜਾਂ ਫਿਰ ਇਹ ਕਹਿ ਲਓ ਕਿ ਪੰ- ਜਿਹੜਾ ਐਡਮਿਨਿਸਟ੍ਰੇਟਿਵ ਇੱਥੇ ਆ ਉਹਦੇ ਕੋਲੋਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਕਿੱਥੇ ਜਾ ਕੇ ਖੜ ਜਾਂਦੀਆਂ, ਇਹ ਤਾਂ ਟਾਈਮ ਦੱਸੇਗਾ। ਫਿਲਹਾਲ ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਮੋਨੂ ਦੇ ਨਾਲ, ਬੰਗਾ ਦੇ ਬੱਸ ਅੱਡੇ ਤੋਂ।